ਕਿੰਨੀ ਮੀਟਰ ਦੀ ਦਸਤਾਰ ਬਾਬਾ ਜੀ ਇਹ?
ਇਹ ਦੋ ਹਜ਼ਾਰ ਮੀਟਰ ਪੱਤਰਕਾਰ ਲਿਖਦੇ ਹੁੰਦੇ ਨੇ, ਅਸੀਂ ਤੇ ਅਨਪੜ੍ਹ ਹਾਂ। ਵੱਡੇ ਵੱਡੇ ਨਿਸ਼ਾਨ ਸਾਹਿਬ ਦੇ ਕੱਪੜੇ, ਕੋਈ ਦਸਤਾਰਾਂ ਵੱਡੀਆਂ ਵੱਡੀਆਂ, ਕੋਈ ਛੋਟੀਆਂ।
ਅ, ਬਾਬਾ ਜੀ, ਇਹ ਜਿਹੜੀ ਦਸਤਾਰ ਬੰਨੀ, ਇਹਦੇ 'ਚ ਫੁੱਲ ਲਾਏ ਨੇ, ਔਖੀ ਦਸਤਾਰ ਸਜਾਈ ਹੋਈ, ਕੀ ਕਹਿਣਾ ਚਾਹੁੰਦੇ ਹੋ?
ਜੀ ਇਹ ਅਲੱਗ ਹੀ ਇਹ ਰੂਪ ਸਤਿਗੁਰਾਂ ਨੇ ਆਪਾਂ ਨੂੰ ਦਿੱਤਾ। ਇਹ ਤੁਰਕ ਕਹਿੰਦੇ ਇਦਾਂ ਦਾ ਰੂਪ ਨਹੀਂ ਬਣਾ ਕੇ ਰੱਖਣਾ ਮਹਾਰਾਜ ਕਹਿੰਦੇ ਬਣਾ ਕੇ ਰੱਖਣਾ ਕਿ ਆਪਣੀ ਜਿੱਤ ਹੁੰਦੀ ਏ।
ਜੀ।
ਇਹ ਪਹਿਲੇ ਹੀ ਕਹਿੰਦੇ ਰਹੇ ਸੀ ਵੀ ਅਸੀਂ ਧੱਕਾ ਕਰਦੇ ਸੀ। ਪਾਤਸ਼ਾਹ ਨੇ ਕਿਹਾ ਧੱਕਾ ਕਰਨ ਵਾਲੇ ਰਹਿਣਗੇ ਨਹੀਂ, ਧਰਮ ਦਾ ਪ੍ਰਕਾਸ਼ ਹੋਏਗਾ, ਤੁਰਕਾਂ ਦਾ ਨਾਸ ਹੋਏਗਾ।
ਫੁੱਲ ਵੀ ਲਾਏ ਹੋਏ ਨੇ ਬਾਬਾ ਜੀ ਇਹਦੇ 'ਚ, ਅਨੋਖੀ ਦਸਤਾਰ ਜਿਵੇਂ ਕੀ ਕਹਿੰਦੇ ਹੋ?
ਹਾਂਜੀ, ਇਹ ਅਨੋਖਾ ਹੀ ਰੂਪ ਬਣਾਇਆ ਆਪਣਾ ਅਲੱਗ ਹੀ।
ਕਿੱਥੋਂ ਸਿੰਘ ਕਿੱਥੇ ਕਿੱਥੇ ਜਾ ਰਹੇ ਹੋ, ਯਾਤਰਾ ਜਿਹੜੀ ਕਰ ਰਹੇ ਹੋ?
ਸਤਿਗੁਰਾਂ ਦੇ ਹੁਕਮ ਦੇ ਨਾਲ।
ਪਹਿਲਾਂ ਵੀ ਤੁਸੀਂ ਹਰ ਵਾਰ ਆਉਂਦੇ ਉੱਥੇ।
ਹਾਂ, ਅਸੀਂ ਕੰਨਿਆ ਕੁਮਾਰੀ ਤੋਂ ਲੱਗ ਕੇ ਤੇ ਲੇਹ ਤੱਕ ਜਾਈਦਾ। ਮਹੱਲਾ ਇਹੀ ਵੀ ਸਾਰਿਆਂ ਨੂੰ ਨਮਸਕਾਰ ਤੇ ਸਾਰਿਆਂ ਨੂੰ ਇੱਜ਼ਤ ਮਾਣ ਦਿੰਦੇ ਹਾਂ ਵੀ ਸਤਿਗੁਰਾਂ ਦੇ ਭਾਣੇ 'ਚ ਹੀ ਮਹੱਲਾ ਕੱਢਿਆ ਜਾਂਦਾ।
ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਮੌਜੂਦ ਆ, ਜਿੱਥੇ ਕਿ ਹਰ ਸਾਲ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਲੈ ਕੇ ਸ਼ਹੀਦੀ ਸਭਾ ਭਰਦੀ ਹੈ। ਇਸ ਵਾਰ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਨਤਮਸਤਕ ਹੋਈ ਤੇ ਅੱਜ ਪੰਦਰਾਂ ਪੋਹ ਵਾਲੇ ਦਿਨ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇੱਕ ਅਲੌਕਿਕ ਜਿਹੜਾ ਕਿ ਸ਼ਹੀਦੀ ਸ਼ਹੀਦੀ ਮਹੱਲਾ ਸਜਾਇਆ ਜਾਂਦਾ ਹੈ। ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਅ, ਅਨੋਖੀ ਦਸਤਾਰ ਵਾਲੇ ਨਿਹੰਗ ਸਿੰਘ ਵਿੱਚ ਅ, ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ।
ਵਾਹਿ ਖਾਲਸਾ ਵਾਹਿਗੁਰੂ ਫਤਿਹ।
ਬਾਬਾ ਜੀ, ਕੀ ਨਾਮ ਆ ਬਾਬਾ ਜੀ ਤੁਹਾਡਾ ਜੀ?
ਸਾਡਾ ਨਾਮ ਸੇਵਕ ਸਿੰਘ।
ਬਾਬਾ ਜੀ, ਕਿੱਥੋਂ ਆਏ ਹੋ?
ਅਸੀਂ ਪਟਨਾ ਸਿਟੀ ਤੋਂ।
ਅ, ਬਾਬਾ ਜੀ, ਇਹ ਜਿਹੜੀ ਦਸਤਾਰ ਬੰਨੀ, ਇਹਦੇ 'ਚ ਫੁੱਲ ਲਾਏ ਨੇ, ਔਖੀ ਦਸਤਾਰ ਸਜਾਈ ਹੋਈ, ਕੀ ਕਹਿਣਾ ਚਾਹੁੰਦੇ ਹੋ?
ਜੀ ਇਹ ਅਲੱਗ ਹੀ ਇਹ ਰੂਪ ਸਤਿਗੁਰਾਂ ਨੇ ਆਪਾਂ ਨੂੰ ਦਿੱਤਾ। ਇਹ ਤੁਰਕ ਕਹਿੰਦੇ ਇਦਾਂ ਦਾ ਰੂਪ ਨਹੀਂ ਬਣਾ ਕੇ ਰੱਖਣਾ, ਮਹਾਰਾਜ ਕਹਿੰਦੇ ਬਣਾ ਕੇ ਰੱਖਣਾ।
ਜੀ। ਜੀ।
ਵੇਖੋ ਤੁਰਕਾਂ ਦੀ ਜਿੱਤ ਹੁੰਦੀ ਏ ਕਿ ਆਪਣੀ ਜਿੱਤ ਹੁੰਦੀ ਏ। ਇਹ ਪਹਿਲੇ ਹੀ ਕਹਿੰਦੇ ਰਹੇ ਸੀ ਵੀ ਅਸੀਂ ਧੱਕਾ ਕਰਦੇ ਸੀ। ਪਾਤਸ਼ਾਹ ਨੇ ਕਿਹਾ ਧੱਕਾ ਕਰਨ ਵਾਲੇ ਰਹਿਣਗੇ ਨਹੀਂ, ਧਰਮ ਦਾ ਪ੍ਰਕਾਸ਼ ਹੋਏਗਾ, ਤੁਰਕਾਂ ਦਾ ਨਾਸ ਹੋਏਗਾ।
ਇਹ ਕਿੰਨੀ ਮੀਟਰ ਦੀ ਦਸਤਾਰ ਬਾਬਾ ਜੀ ਇਹ?
ਇਹ ਦੋ ਹਜ਼ਾਰ ਮੀਟਰ ਪੱਤਰਕਾਰ ਲਿਖਦੇ ਹੁੰਦੇ ਨੇ, ਅਸੀਂ ਤੇ ਅਨਪੜ੍ਹ ਹਾਂ। ਵੱਡੇ ਵੱਡੇ ਨਿਸ਼ਾਨ ਸਾਹਿਬ ਦੇ ਕੱਪੜੇ, ਕੋਈ ਦਸਤਾਰਾਂ ਵੱਡੀਆਂ ਵੱਡੀਆਂ, ਕੋਈ ਛੋਟੀਆਂ।
ਇਹ ਇਹ ਵਿੱਚ ਫੁੱਲ ਵੀ ਲਾਏ ਹੋਏ ਨੇ ਬਾਬਾ ਜੀ ਇਹਦੇ 'ਚ, ਅਨੋਖੀ ਦਸਤਾਰ ਜਿਵੇਂ ਕੀ ਕਹਿੰਦੇ ਹੋ?
ਹਾਂਜੀ, ਇਹ ਅਨੋਖਾ ਹੀ ਰੂਪ ਬਣਾਇਆ ਆਪਣਾ ਅਲੱਗ ਹੀ।
ਕਿੱਥੋਂ ਸਿੰਘ ਕਿੱਥੇ ਕਿੱਥੇ ਜਾ ਰਹੇ ਹੋ, ਯਾਤਰਾ ਜਿਹੜੀ ਕਰ ਰਹੇ ਹੋ?
ਸਤਿਗੁਰਾਂ ਦੇ ਹੁਕਮ ਦੇ ਨਾਲ।
ਪਹਿਲਾਂ ਵੀ ਤੁਸੀਂ ਹਰ ਵਾਰ ਆਉਂਦੇ ਉੱਥੇ।
ਹਾਂ, ਅਸੀਂ ਕੰਨਿਆ ਕੁਮਾਰੀ ਤੋਂ ਲੱਗ ਕੇ ਤੇ ਲੇਹ ਤੱਕ ਜਾਈਦਾ।
ਅੱਜ ਮਹੱਲਾ ਕੱਢਿਆ ਸਿੰਘਾਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਮਹੱਲਾ ਇਹੀ ਵੀ ਸਾਰਿਆਂ ਨੂੰ ਨਮਸਕਾਰ।
ਤੇ ਸਾਰਿਆਂ ਨੂੰ ਇੱਜ਼ਤ ਮਾਣ ਦਿੰਦੇ ਆ ਵੀ ਸਤਿਗੁਰਾਂ ਦੇ ਭਾਣੇ 'ਚ ਹੀ ਮਹੱਲਾ ਕੱਢਿਆ ਜਾਂਦਾ।
ਬਾਬਾ ਜੀ, ਛੋਟੀ ਉਮਰ ਦੇ ਵਿੱਚ ਸੱਤ ਤੇ ਨੌਂ ਸਾਲ ਦੀ ਉਮਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਕਿ ਮੁਗਲ ਹਕੂਮਤ ਨੇ ਤਸੀਹੇ ਦਿੱਤੇ, ਸ਼ਹੀਦ ਕਰ ਦਿੱਤਾ ਸੀ ਤੇ ਲੱਖਾਂ ਦੇ ਤਾਦਾਦ ਵਿੱਚ ਸੰਗਤ ਨਤਮਸਤਕ ਹੋਈ ਹੈ।
ਇਹ ਚਾਰ ਸਾਲ ਦਾ ਤੇ ਪੰਜ ਸਾਲ ਦਾ ਸੀ ਤੇ ਉੱਦਾਂ ਹੀ ਉਹਨਾਂ ਨੂੰ ਪੱਤਰਕਾਰਾਂ ਨੂੰ ਕਹਿ ਕੇ ਜ਼ਿਆਦਾ ਉਮਰ ਲਿਖਾਈ ਗਈ ਵੀ ਆਪਾਂ ਕੋਲੋਂ ਇਹ ਛੋਟੇ ਛੋਟੇ ਬੱਚੇ ਨਹੀਂ ਮੰਨੇ। ਤਿੰਨ ਸਾਲ ਦੀ ਉਮਰ ਤੇ ਚਾਰ ਸਾਲਾਂ ਦੀ ਉਮਰ, ਇਹ ਐਡੇ ਬੱਚੇ ਮਜ਼ਬੂਤ ਹੀ ਜਿਹੜੇ ਸਖਤ ਹੀ, ਸਾਡੇ ਕੋਲੋਂ ਲਿਫਦੇ ਨਹੀਂ, ਚਾਹੇ ਸਾਡੇ ਕੋਲੋਂ ਮੰਨਦੇ ਨਹੀਂ।
ਵੱਡੀ ਦਸਤਾਰ ਵਾਲੇ ਬਾਬਾ ਜੀ ਤੁਸੀਂ ਦੇਖ ਸਕਦੇ ਹੋ ਨੌਜਵਾਨ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ। ਹਾਂਜੀ ਭਾਜੀ, ਕਿੱਥੋਂ ਆਏ ਜੀ?
ਹਾਂ ਬਾਬਾ ਜੀ, ਰਕਬੇ ਤੋਂ ਆਏ ਆ ਮਹਾਰਾਜ ਜੀ, ਰਾਕਵਾ ਨਗਰ ਆ ਜੀ, ਰਕਬੇ ਤੋਂ ਦਲ ਪੰਥ ਬਾਬਾ ਜੀ, ਬਾਬਾ ਜੋਗਿੰ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ, ਬੁੱਢਾ ਦਲ ਛਿਆਨਵੇਂ ਕਰੋੜੀ, ਉਹਨਾਂ ਨੇ ਦਲ ਪੰਥ ਤੋਰਿਆ ਜੀ। ਉਹਨਾਂ ਦੀ ਰਹਿਨੁਮਾਈ ਵੇੜੇ ਜਿਹੜਾ ਚੱਲਦਾ, ਉਹਨਾਂ ਘੋੜਿਆਂ ਦੇ ਜਥੇਦਾਰ ਬਾਬਾ ਜੱਸਾ ਸਿੰਘ ਜੀ, ਲੰਗਰਾਂ ਦੇ ਜਥੇਦਾਰ ਬਾਬਾ ਸੋਨੀ ਜੀ, ਇਹ ਸਾਰਿਆਂ ਦਾ ਧੰਨਵਾਦ ਆ ਜੀ ਜਿਹੜਾ ਲੰਗਰ ਚੱਲਦਾ ਸਾਡਾ ਜੀ।
ਬਾਬਾ ਜੀ, ਕੀ ਨਾਮ ਬਾਬਾ ਜੀ ਦਾ?
ਬਾਬਾ ਜੀ ਦਾ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ, ਛਿਆਨਵੇਂ ਕਰੋੜੀ ਬੁੱਢਾ ਦਲ, ਉਹ ਜਥੇਦਾਰ।
ਅੱਜ ਪੰਦਰਾਂ ਪੋਹ ਵਾਲੇ ਦਿਨ ਹਰ ਹਰ ਸਾਲ ਕੱਢਦੇ ਨੇ?
ਹਾਂਜੀ, ਪੰਦਰਾਂ ਪੋਹ ਵਾਲੇ ਦਿਨ ਹਰ ਸਾਲ ਹਰ ਸਾਲ ਮਹੱਲਾ ਹਰ ਵੇਰ ਖੇਲਿਆ ਜਾਂਦਾ ਜੀ ਬਾਬਾ ਜੀ ਵੱਲੋਂ।
ਜਿਹੜਾ ਕਿ ਪੰਦਰਾਂ ਪੋਹ ਵਾਲੇ ਦਿਨ ਹਰ ਸਾਲ ਰਕਬੇ ਜਥੇ ਵੱਲੋਂ ਜਿਹੜਾ ਕੱਢਿਆ ਜਾਂਦਾ ਬਾਬਾ ਜੋਗਿੰਦਰ ਸਿੰਘ ਦੀ ਅਗਵਾਈ ਵਿੱਚ। ਉੱਥੇ ਸਿੰਘ ਸਾਹਿਬ ਨੇ ਪੁੱਛਦੇ ਗੱਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ, ਕੀ ਨਾਮ ਆ ਬਾਬਾ ਜੀ, ਕਿੰਨੀ ਉਮਰ ਤੁਹਾਡੀ ਜੀ?
ਖਾਲਸਾ ਵਾਹਿਗੁਰੂ ਬਾਬਾ ਜੀ ਹੋਣੀ ਆ ਕੋਈ ਪੰਜਾਹ ਸਾਲ ਬਾਬਾ ਜੀ।
ਬਾਬਾ ਜੀ, ਹਰ ਸਾਲ ਇੱਥੇ ਪਹੁੰਚਦੇ ਹੋ?
ਹਾਂਜੀ ਬਾਬਾ ਜੀ, ਹਰ ਸਾਲ ਪਹੁੰਚਦੇ ਹਾਂ, ਗੁਰਦਾਸਪੁਰ ਜ਼ਿਲ੍ਹੇ ਤੋਂ ਆਉਂਦੇ ਹਾਂ ਬਾਬਾ ਜੀ। ਹਾਂਜੀ, ਸੰਗਤ ਲੈ
ਸਾਹਿਬਜ਼ਾਦੇ ਦੀ ਛੋਟੇ ਵੱਡੀ ਸ਼ਹਾਦਤ ਦਾ ਕੀ ਕਹਿਣਾ ਚਾਹੁੰਦੇ ਹੋ?
ਉਹ ਮਹਾਰਾਜ ਜੀ, ਉਹਨਾਂ ਬਹੁਤ ਜ਼ਿਆਦਾ ਸਾਡੇ ਛੋਟੇ ਬੱਚਿਆਂ ਨੂੰ ਤਸੀਹੇ ਦਿੱਤੇ ਆ, ਬਹੁਤ ਉਹਨਾਂ ਮਾੜਾ ਕੀਤਾ ਵਾ, ਪਰ ਚਾਹੀਦਾ ਨਹੀਂ ਸੀ ਇਸ ਤਰ੍ਹਾਂ। ਚਲੋ ਹਕੂਮਤ ਉਹਨਾਂ ਦੀ ਸੀ ਤੇ ਛੋਟੇ ਛੋਟੇ ਬੱਚਿਆਂ ਨੂੰ ਤਸੀਹੇ ਦਿੱਤੇ ਉਹਨਾਂ ਨੇ, ਤਾਂ ਕਰਕੇ ਉਹਨਾਂ ਦੀ ਯਾਦ ਵਿੱਚ ਹੁਣ ਆ ਜੋੜ ਮੇਲੇ ਲੱਗਦੇ ਆ। ਹਾਂਜੀ,
ਕੜਾਕੇ ਦੀ ਠੰਡ ਦੇ ਵਿੱਚ, ਠੰਡੀਆਂ ਹਵਾਵਾਂ ਦੇ ਵਿੱਚ, ਠੰਡਾ ਬੁਰਜ ਵਿੱਚ ਕੈਦ ਕੀਤਾ ਗਿਆ ਸੀ ਛੋਟੇ ਸਾਹਿਬਜ਼ਾਦਿਆਂ ਨੂੰ, ਪਰ ਉਹ ਉਹਨਾਂ ਨੇ ਮਾਨਵਤਾ ਤੇ ਸਿੱਖ ਕੌਮ ਲਈ ਸ਼ਹੀਦੀ ਦਿੱਤੀ ਸੀ। ਅੱਜ ਕੜਾਕੇ ਦੀ ਠੰਡ ਵਿੱਚ ਉਸੇ ਤਰ੍ਹਾਂ ਜਿਹੜੀ ਕਿ ਧੁੰਦ ਦੀ ਪਰਤ ਛਾ ਚੁੱਕੀ ਹੈ ਤੇ ਉਸੇ ਤਰ੍ਹਾਂ ਲੱਖਾਂ ਦੀ ਤਰ੍ਹਾਂ ਸੰਗਤ ਬਰਕਰਾਰ ਨਤਮਸਤਕ ਹੋਣ
ਹਰ ਸਾਲ ਵੱਧ ਤੋਂ ਵੱਧ ਬਾਬਾ ਜੀ ਸੰਗਤ ਆਉਂਦੀ ਆ, ਪਹੁੰਚਦੀ ਹੈ ਇੱਥੇ। ਹਾਂਜੀ, ਬਹੁਤ ਕਿਰਪਾ ਮਾਲਕ ਦੀ, ਮਹਾਰਾਜ ਸੱਚੇ ਪਾਤਸ਼ਾਹ ਦੀ। ਮਾਤਾ ਗੁਜਰ
ਟੋਡਰਮਲ ਜੀ ਨੇ ਵੀ ਸੰਸਕਾਰ ਵਿੱਚ ਉਹਨਾਂ ਦਾ ਵੀ ਜ਼ਿਕਰ ਹੁੰਦਾ ਕਿ ਉਹਨਾਂ ਵੱਲੋਂ ਕਿ ਸੋਨੇ ਦੇ ਛੱਡਦੀਆਂ।
ਹਾਂਜੀ, ਸੋਨੇ ਦੀਆਂ ਮੋਹਰਾਂ ਉਹਨਾਂ ਦਿੱਤੀਆਂ ਸੀ, ਪਰ ਉਹਨਾਂ ਮਨਜ਼ੂਰ ਨਹੀਂ ਕੀਤੀਆਂ ਵਜ਼ੀਰ ਖਾਨ ਨੇ। ਉਹਨੇ ਕਿਹਾ ਸੀ ਨਹੀਂ, ਮੈਨੂੰ ਖੜੀਆਂ ਕਰਕੇ ਦਿਓ। ਫਿਰ ਉਹਨਾਂ ਫਿਰ ਮਹਾਰਾਜ ਜੀ ਉਹਨਾਂ ਖੜੀਆਂ ਕੀਤੀਆਂ ਲਿਆ ਕੇ, ਉਸੇ ਵੇਲੇ ਖੜੀਆਂ ਕਰਕੇ ਤੇ ਮਹਾਰਾਜ ਜੀ ਦਾ ਸਤਿਕਾਰ ਕੀਤਾ ਉਹਨਾਂ ਦਾ।
ਬਾਬਾ ਮੋਤੀ ਰਾਮ ਮਹਿਰਾ ਜੀ ਦਾ ਵੀ ਜ਼ਿਕਰ ਹੁੰਦਾ ਜੀ, ਗੱਲ ਕਰੀਏ।
ਉਹਦਾ ਮੋਤੀ ਮਹਾਰਾਜ ਮਹਾਰਾਜ ਜੀ ਉਹਨਾਂ ਬੱਚਿਆਂ ਨੂੰ ਦੁੱਧ ਛਕਾਇਆ ਸੀ ਤੇ ਉਹਨਾਂ ਇਹ ਕਰਕੇ ਉਹਨੇ ਚਿੜ ਦੇ ਵਿੱਚ ਆਣ ਕੇ ਤੇ ਉਹਨਾਂ ਨੂੰ ਸਾਰੇ ਪਰਿਵਾਰ ਨੂੰ ਕੋਹਲੂ 'ਚ ਪੀੜਿਆ ਸੀ। ਹਾਂਜੀ, ਧੰਨਵਾਦ।
ਨਿਹੰਗ ਸਿੰਘ ਫੌਜਾਂ ਵੱਲੋਂ ਹਰ ਸਾਲ ਜਿਹੜਾ ਕਿ ਮਹੱਲਾ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਦੀ ਲਾਸਾਨੀ ਸ਼ਹਾਦਤ ਨੂੰ ਸਜਾਇਆ ਜਾਂਦਾ, ਜਿਹਦੇ ਵਿੱਚ ਜੰਗੀ ਜੌਹਰ ਕਰਤੱਵ ਵੀ ਦਿਖਾਏ ਜਾਂਦੇ ਨੇ ਅਤੇ ਬਾਬਾ ਜੋਗਿੰਦਰ ਸਿੰਘ ਸਿੰਘ ਸਾਹਿਬ ਜਥੇਦਾਰ ਉਹਨਾਂ ਵੱਲੋਂ ਜੇਤੂ ਜਿਹੜੇ ਨਿਹੰਗ ਸਿੰਘ ਨੇ ਨੇਜੇਬਾਜ਼ੀ ਕਰਦੇ ਨੇ, ਉਹਨਾਂ ਨੂੰ ਇਨਾਮ ਵੀ ਦਿੱਤੇ ਜਾਂਦੇ ਨੇ। ਫਤਿਹਗੜ੍ਹ ਸਾਹਿਬ ਤੋਂ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।